ਹਾਂਜੀ ਬੇਟਾ, ਆਪਣਾ ਤਾਂ ਵੈਸੇ ਸੁਬਾਹ ਦਾ ਹੀ ਇਹ ਟੌਪਿਕ ਚੱਲ ਰਿਹਾ ਹੈ ਨਾ, ਹੈ ਕਿ ਨਹੀਂ? ਹਾਂ, ਆਪਾਂ ਸੁਬਾਹ ਯੂਥ ਡੇ ਸੈਲੀਬ੍ਰੇਟ ਕਰਕੇ ਹਟੇ ਹਾਂ ਤੇ ਅੱਜ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ, ਜੋ ਇੱਥੇ ਪ੍ਰੈਜ਼ੈਂਟ ਹੋ ਰਿਹਾ ਸੀ ਸਾਹਮਣੇ ਉਹੀ ਚੀਜ਼ ਡਿਪਿਕਟ ਹੋ ਰਹੀ ਸੀ ਤੁਹਾਡੇ ਸਕਰੀਨ ਤੇ, ਹੈ ਨਾ, ਤੇ ਬਲੈਕ ਬੋਰਡ ਤੇ। ਯੂਥ ਵਾਸਤੇ ਮੈਂ ਉਹੀ ਗੱਲ ਰਿਪੀਟ ਹੀ ਕਰੂੰਗੀ ਕਿ ਬੈਸਟ ਚੀਜ਼ ਅੱਜ ਦੀ ਘੜੀ ਦੇ ਵਿੱਚ ਜੇ ਸਮਝਾਉਣ ਵਾਲੀ ਆ, ਇਹੀ ਆ ਕਿ ਤੁਸੀਂ ਆਪਦੀ ਸਿਹਤ ਦਾ ਖਿਆਲ ਰੱਖੋ, ਆਪਦੀ ਤੰਦਰੁਸਤੀ ਦਾ ਖਿਆਲ ਰੱਖੋ, ਠੀਕ ਹੈ? ਤੇ ਸਿਹਤ ਚੰਗਾ ਖਾਓ, ਚੰਗਾ ਰਹਿਣ ਸਹਿਣ ਅਡਾਪਟ ਕਰੋ, ਜਿਹਦੇ ਨਾਲ ਤੁਸੀਂ ਆਪਦੀ ਚੰਗੀ ਸਿਹਤ ਰੱਖਦੇ ਆ। ਜੇ ਸਿਹਤ ਪਹਿਲਾਂ ਤਾਂ ਬਾਕੀ ਸਭ ਕੁਛ ਆ। ਤੇ ਨਸ਼ੇ ਜਿਹੜੇ ਹੈਗੇ ਆ, ਪਹਿਲਾਂ ਹੀ ਵਾਰ ਤੁਹਾਡੀ ਜ਼ਿੰਦਗੀ ਤੇ ਕਰਦੇ ਆ। ਬਹੁਤ ਵਧੀਆ ਸੇਧ ਸਵੇਰੇ ਵੀ ਅਧਿਆਪਕਾਂ ਨੇ ਤੁਹਾਨੂੰ ਯੂਥ ਡੇ ਸੈਲੀਬ੍ਰੇਟ ਕਰਕੇ ਤੁਹਾਡੇ ਥਰੂ ਐਕਟੀਵਿਟੀਜ਼ ਕਰਵਾ ਕੇ ਕੀਤੀ ਸੀ, ਉਹੀ ਅੱਜ ਜਿਹੜੀ ਇਸ ਨਾਟਕ ਰਾਹੀਂ ਤੁਸੀਂ ਦੇਖਿਆ, ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਦੀ ਕਲਾਕ੍ਰਿਤੀ ਸੀ, ਬਹੁਤ ਵਧੀਆ ਐਕਟਿੰਗ ਦੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਰਮਾਤਮਾ ਇਹ ਬਹੁਤ ਹੀ ਚੰਗਾ ਇੱਕ ਸੇਵਾ ਦੇ ਰੂਪ ਵਿੱਚ ਕਰ ਰਿਹਾ ਕਿ ਤੁਹਾਡੇ ਬਾਲ ਮਨਾਂ ਦੇ ਵਿੱਚ ਉਹ ਚੀਜ਼ ਐਕਟ ਦੇ ਰਾਹੀਂ ਪ੍ਰੈਜ਼ੈਂਟ ਕਰਨਾ, ਉਹ ਜ਼ਿਆਦਾ ਇੰਪੈਕਟ ਪਾਉਂਦੀ ਆ ਸ਼ਬਦਾਂ ਦੇ ਨਾਲ ਕਹਿਣ ਨਾਲੋਂ, ਠੀਕ ਹੈ? ਜਿਹਦੇ ਲਈ ਤੁਹਾਡੇ ਵੱਲੋਂ, ਸਟਾਫ ਵੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ।
Thank you,
ਬਹੁਤ ਬਹੁਤ thank you. ਤੇ ਚਲੋ, ਉਮੀਦ ਕਰਦੇ ਹਾਂ ਕਿ ਇਹਨਾਂ ਦੀ ਕੋਸ਼ਿਸ਼ ਜਿਹੜੀ ਹੈਗੀ ਆ ਤੁਹਾਡੇ ਮਨਾਂ ਦੇ ਵਿੱਚ ਇੱਕ ਚੰਗੀ ਜਿਹੜੀ ਸੇਧ ਹੈਗੀ ਉਹ ਪੈਦਾ ਕਰੂਗੀ। Thank you.
Thank you so much.